ਸਤਿ ਸ੍ਰੀ ਅਕਾਲ ਦੋਸਤੋ, welcome back to my channel. ਅੱਜ guru gobind singh ji ਦਾ ਪ੍ਕਾਸ਼ ਪੁਰਬ ਹੈ, ਤਾਂ ਸਭ ਤੋਂ ਪਹਿਲੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਅੱਜ ਅਸੀਂ ਗੁਰਦੁਆਰੇ ਮੱਥਾ ਟੇਕਣ ਗਏ। ਮੱਥਾ ਟੇਕਣ ਤੋਂ ਬਾਅਦ ਅਸੀਂ ਕੀਰਤਨ ਸੁਣਨ ਬੈਠ ਗਏ। ਜਿਹੜੇ ਰਾਗੀ ਜੱਥਾ ਆਇਆ ਹੋਇਆ ਸੀ, ਉਹਨਾਂ ਨੇ ਬਹੁਤ ਹੀ ਵਧੀਆ ਕੀਰਤਨ ਕੀਤਾ।
ਸਤਿਗੁਰੂ ਨੇ ਤੁਮਰੀ ਕਿਰਪਾ ਤੇ ਸਦਾ ਸੁਖ ਹੋਏ।
ਸਾਰੇ ਲੋਕ ਆਨੰਦ ਵਿੱਚ ਸੀ। ਨਾਲ ਦੀ ਨਾਲ ਉਹਨਾਂ ਨੇ ਵਿਆਖਿਆ ਵੀ ਕੀਤੀ।
ਸੰਸਾਰ ਦੇ ਵਿੱਚ ਵੇਖਦੇ ਹਾਂ, ਹਰ ਕੋਈ ਸੁੱਖ ਲੋਚਦਾ, ਮੈਨੂੰ ਸੁੱਖ ਪ੍ਰਾਪਤ ਹੋਵੇ, ਪਰ ਸੁੱਖ ਮਿਲਦਾ ਕਿੱਥੋਂ ਹੈ?
ਸਾਰੀ ਸੰਗਤ ਬੜੇ ਧਿਆਨ ਨਾਲ ਸੁਣ ਰਹੀ ਸੀ।
ਸੁੱਖ ਮਿਲਦਾ ਗੁਰ ਸੇਵਾ ਤੇ ਸੁੱਖ ਉਪਜੈ, ਫਿਰ ਦੁੱਖ ਨ ਲੱਗੇ ਆਏ। ਜੰਮਣ ਮਰਨਾ ਮਿਟ ਗਿਆ, ਕਾਲੈ ਕਾ ਵਿਖਸਮ ਫਲ ਮਨ ਬਾਛੀਐ ਤਿਤੜੇ ਸਤਿਗੁਰ ਪਾਸ। ਜਿੰਨੇ ਵੀ ਸੰਸਾਰ ਦੇ ਸੁੱਖ ਨੇ, ਸਤਿਗੁਰੂ ਪਾਤਸ਼ਾਹ ਕਹਿੰਦੇ ਗੁਰੂ ਦੇ ਕੋਲ ਨੇ। ਗੁਰੂ ਦੇ ਕੋਲ ਆ ਭਾਵਨਾ ਬਣਾ ਕੇ, ਜਿਹੜੇ ਤੇਰੀ ਮਨ ਦੀ ਭਾਵਨਾ, ਮਨ ਦੀ ਇੱਛਾ ਹੈ, ਜਿਹੜੇ ਵੀ ਸੁੱਖ ਤੁਧ ਬਿਨ ਪਾਰ ਬ੍ਰਹਮ ਨਹੀਂ ਕੋਏ, ਤੁਧ ਬਿਨ ਪਾਰ ਬ੍ਰਹਮ ਨਹੀਂ ਕੋਏ, ਤੁਮਰੀ ਕਿਰਪਾ ਤੇ ਸਦਾ ਸੁਖ ਹੋਏ, ਤੁਮਰੀ ਕਿਰਪਾ ਤੇ ਸਦਾ ਸੁਖ ਹੋਏ।
ਗਾਇਸ, ਭਾਰਤੀ ਵਿਦਿਆ ਮੰਦਿਰ ਸਕੂਲ ਦੇ ਬੱਚੇ ਵੀ ਆਏ ਸੀ। ਉਹਨਾਂ ਨੇ ਵਾਰੀ ਵਾਰੀ ਸਿਰ ਮੱਥਾ ਟੇਕਿਆ ਤੇ ਪੂਰਾ ਸਮਾਗਮ ਅਟੈਂਡ ਕੀਤਾ।
ਕਰਕੇ ਹਾਜ਼ਰੀ ਭਰਾਈਏ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰ ਇਹਨਾਂ ਬੱਚਿਆਂ ਦੇ ਸਮੂਹ ਸਟਾਫ ਤੇ ਸਤਿਗੁਰੂ ਜੀ ਆਪਣੀ ਮਿਹਰ ਭਰਿਆ ਹੱਥ ਰੱਖਣ।
ਗਾਇਸ, ਅਰਦਾਸ ਹੋਣ ਤੋਂ ਬਾਅਦ ਅਸੀਂ ਲੰਗਰ ਛਕਣ ਚਲੇ ਗਏ ਸੀ। ਅੱਜ ਲੰਗਰ ਵਿੱਚ ਸੀ ਖੀਰ, ਦਾਲ ਅਤੇ ਰੋਟੀ। ਅੱਜ ਦਾ ਵਲੋਗ ਸ਼ੇਅਰ ਕਰਦੇ ਮੈਨੂੰ ਬਹੁਤ ਹੀ ਖੁਸ਼ੀ ਹੋ ਰਹੀ ਹੈ। ਸਾਡੇ ਨਾਲ ਨਾਲ ਤੁਸੀਂ ਵੀ ਇਸ ਖੁਸ਼ੀਆਂ ਦਾ ਹਿੱਸਾ ਬਣੋ। Like, share, subscribe and bye.